ਸਤਿ ਸ਼੍ਰੀ ਅਕਾਲ ਨਵਦੀਪ ਜੀ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਠੀਕ ਹੋ ਜੀ?
ਵਧੀਆ ਵਧੀਆ।
ਪਹਿਲਾਂ ਤਾਂ ਤੁਸੀਂ RAAVI DE KANDE film ਦਾ ਇੱਕ ਅਹਿਮ ਹਿੱਸਾ ਹੋ, ਤੁਹਾਡਾ ਬਹੁਤ ਸੋਹਣਾ ਕਿਰਦਾਰ ਆ ਤੇ ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ।
Thank you, ਤੇ ਤੁਸੀਂ ਵੀ ਇਸ ਫਿਲਮ ਦਾ ਬਹੁਤ ਅਹਿਮ ਹਿੱਸਾ ਹੋ, ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ।
Thank you ਜੀ, ਉਹ ਤਾਂ ਆਪਣੇ ਘਰ ਦੀ ਫਿਲਮ ਹੈ ਚਲੋ।
ਹਾਂ।
ਤੇ ਸਰ, ਤੁਹਾਡੇ ਕਿਰਦਾਰ ਦਾ ਨਾਮ ਕੀ ਹੈ ਫਿਲਮ ਦੇ ਵਿੱਚ?
ਮੇਰੇ ਕਿਰਦਾਰ ਦਾ ਨਾਮ ਹੈਗਾ ਜੀ ਪ੍ਰੇਮ।
ਪ੍ਰੇਮ।
ਹਾਂ, ਉਹ ਪ੍ਰੇਮ ਦੂਜਾ ਪ੍ਰੇਮ ਨਹੀਂ, ਪ੍ਰੇਮ ਚੋਪੜਾ ਵਾਲਾ ਨਹੀਂ, ਮਤਲਬ ਪ੍ਰੇਮ ਐਕਚੁਅਲ ਚ ਪ੍ਰੇਮ ਵਾਲਾ ਪ੍ਰੇਮ ਹੈ।
ਹਾਂਜੀ
ਤੇ ਉਹ ਹੈ ਵੀ ਉਦਾਂ ਦਾ ਹੀ ਪਾਤਰ ਹੈ ਜਿਹੜਾ ਕਿ ਮੈਂ ਜ਼ਿਆਦਾ ਕਿਉਂਕਿ ਉਹ ਦੱਸ ਨਹੀਂ ਸਕਣਾ, ਬਟ ਇੰਨਾ ਕੁ ਦੱਸ ਸਕਦਾ ਵੀ ਜਿਹੋ ਜਿਹਾ ਨਾਮ ਹੈ ਪਾਤਰ ਦਾ, ਵੈਦਾਂ ਉਦਾਂ ਦਾ ਹੀ ਉਹ ਪਾਤਰ ਹੈਗਾ
ਜੀ। ਹਾਂਜੀ, ਜਿੱਦਾਂ ਤੁਸੀਂ ਇਹ ਕਰੈਕਟਰ ਦੇ ਬਾਰੇ ਦੱਸਿਆ ਵੀ ਪ੍ਰੇਮ ਹੈ, ਤੁਹਾਡੇ ਜਿਹੜੇ ਕਿਰਦਾਰ ਨੇ ਥੋੜ੍ਹੇ ਨੈਗੇਟਿਵ ਹੁੰਦੇ ਨੇ, ਗੁੰਡਿਆਂ ਵਾਲੇ, ਸਮਥਿੰਗ ਲੜਾਈਆਂ ਵਾਲੇ।
ਜੀ। ਹਾਂ ਹਾਂ
ਇਹ ਜਿਹੜਾ ਕਿਰਦਾਰ ਹੈ ਪ੍ਰੇਮ, ਯਾਨੀ ਕਿ ਇੱਕ ਰੋਮਾਂਟਿਕ, ਤੁਸੀਂ ਦੱਸ ਰਹੇ ਹੋ ਵੱਖਰਾ ਕਿਰਦਾਰ ਹੈ, ਕਿਵੇਂ ਲੱਗ ਰਿਹਾ?
ਦੇਖੋ, ਮੈਨੂੰ ਲੱਗਦਾ ਐਜ਼ ਐਨ ਐਕਟਰ ਤਾਂ ਸਾਡੇ ਲਈ ਬੜਾ ਚੈਲੰਜ ਹੁੰਦਾ ਹੈ ਤੇ ਚੈਲੰਜ ਸਾਨੂੰ ਐਕਸੈਪਟ ਵੀ ਕਰਨੇ ਚਾਹੀਦੇ ਨੇ, ਨਵਾਂ ਨਵਾਂ ਕੰਮ ਕਰਨਾ ਚਾਹੀਦਾ।
ਹਾਂਜੀ ਹਾਂਜੀ ਜੀ
ਤਾਂ ਜਦੋਂ ਇਹ ਆਇਆ ਤਾਂ ਉਹੀ ਕਿ ਜਿਵੇਂ ਤੁਸੀਂ ਕਿਹਾ, ਮੈਂ ਜ਼ਿਆਦਾਤਰ ਉੱਦਾਂ ਦੀਆਂ ਐਕਸ਼ਨ ਫਿਲਮਾਂ ਜਾਂ ਡਾਰਕ ਸ਼ੇਡ ਦੇ ਕਰੈਕਟਰ ਕੀਤੇ ਨੇ, ਤਾਂ ਇਹ ਨਵਾਂ ਹੋਊਗਾ ਇੱਕ ਆਪਦੇ ਆਪ 'ਚ ਤੇ ਮੇਰੇ ਲਈ ਵੀ ਕਰਨ ਨੂੰ ਬਹੁਤ ਐਂਟਰਟੇਨਿੰਗ ਵੀ ਸੀਗਾ ਤੇ ਮਜ਼ਾ ਵੀ ਬਹੁਤ ਆਇਆ ਜੀ।
ਜੀ। ਜਿੱਦਾਂ ਤੁਸੀਂ ਬਸੋਲੀ ਗਏ ਸਰ, ਬਸੋਲੀ ਜਾ ਕੇ ਤੁਸੀਂ ਸ਼ੂਟ ਕੀਤਾ, ਉੱਥੋਂ ਦਾ ਮਾਹੌਲ ਕਿਵੇਂ ਲੱਗਿਆ ਤੁਹਾਨੂੰ?
ਮਾਹੌਲ ਬਹੁਤ ਵਧੀਆ ਸੀ, ਪੂਰਾ ਵਧੀਆ ਸ਼ਾਂਤ ਠੰਡਾ ਮਾਹੌਲ, ਉੱਪਰ RAAVI DE KANDE 'ਤੇ ਆਪਾਂ ਸ਼ੂਟ ਕਰ ਰਹੇ ਸੀ ਉੱਥੇ।
ਜੀ
ਫਿਲਮ ਦਾ ਨਾਂ ਵੀ RAAVI DE KANDE। Actual location 'ਤੇ ਸ਼ੂਟ ਕਰਨ ਦਾ ਨਾ ਆਪਦਾ ਹੀ ਇੱਕ ਸਵਾਦ ਹੈ, ਕਿਉਂਕਿ ਤੁਹਾਨੂੰ ਕੁਛ ਚੀਜ਼ਾਂ ਅੰਦਰੋਂ ਬਣਾਉਟੀ ਨਹੀਂ ਬਣਾਉਣੀਆਂ ਪੈਂਦੀਆਂ, ਉਹ ਆਪਦੇ ਆਪ ਹੀ ਭਾਵ ਆ ਜਾਂਦੇ ਨੇ, ਤਾਂ ਉਹ ਬਹੁਤ ਵਧੀਆ ਸੀ
ਜੀ ਜੀ। ਜਿੱਦਾਂ ਇੱਕ ਸਰ, ਜਿੱਦਾਂ ਸਕ੍ਰਿਪਟ RAAVI DE KANDE ਹੈ, ਸਕ੍ਰਿਪਟ ਬਹੁਤ ਸੋਹਣੀ ਹੈਗੀ ਤੇ ਹੈਰੀ ਭੱਟੀ ਸਰ ਬਹੁਤ ਸੋਹਣਾ ਡੀਪਲੀ ਕੰਮ ਕਰਦੇ ਆ, ਤੇ ਜਦੋਂ ਤੁਹਾਨੂੰ ਇਹ ਮਿਲਿਆ ਵੀ ਹਾਂ ਮੈਂ ਹੈਰੀ ਸਰ ਨਾਲ ਕੰਮ ਕਰ ਰਿਹਾ, ਤਾਂ ਤੁਸੀਂ ਆਪਣਾ ਖੁਦ ਨੂੰ ਸਰੈਂਡਰ ਕਰਤਾ ਸੀ ਜਾਂ ਤੁਹਾਡੀਆਂ ਵੀ?
ਜੀ। ਹੂੰ ਬਿਲਕੁਲ ਬਿਲਕੁਲ। ਦੇਖੋ, ਮੈਨੂੰ ਲੱਗਦਾ ਵੀ ਤੁਸੀਂ ਡਿਸਕਸ਼ਨ ਸ਼ੂਟ ਤੋਂ ਪਹਿਲਾਂ ਡਾਇਰੈਕਟਰ ਰਾਈਟਰਸ ਦੇ ਨਾਲ ਤੁਹਾਡੀਆਂ ਹੁੰਦੀਆਂ ਨੇ, ਤੇ ਇਹ ਸਾਡੀਆਂ ਇੱਥੇ ਵੀ ਹੋਈ।
ਜੀ
ਜਸ ਬਾਈ ਉਹਨਾਂ ਨੇ ਮੈਨੂੰ ਮੇਰਾ ਕਰੈਕਟਰ ਸਮਝਾਇਆ ਬਹੁਤ ਵਧੀਆ ਤਰੀਕੇ ਨਾਲ। ਹੈਰੀ ਭੱਟੀ ਵੀਰ ਨੇ ਦੱਸਿਆ ਵੀ ਇੱਦਾਂ ਇੱਦਾਂ ਪਾਤਰ, ਕਿਉਂਕਿ ਹੈਰੀ 'ਤੇ ਅਸੀਂ ਪਹਿਲਾਂ ਫਿਲਮ ਕਰ ਚੁੱਕੇ ਹਾਂ ਸਰਦਾਰ ਮੁਹੰਮਦ, ਤਾਂ ਮੈਨੂੰ ਉਹਦਾ ਪਤਾ ਵੀ ਉਹ ਕਿਸ ਸ਼ਿੱਦਤ ਨਾਲ ਕਿਸ ਲੈਵਲ 'ਤੇ ਕੰਮ ਕਰਦੇ ਨੇ।
ਜੀ ਜੀ।
ਤਾਂ ਇਹਦੇ 'ਚ ਵੀ ਜਦੋਂ ਉਹਨਾਂ ਨੇ ਕਿਹਾ ਵੀ ਆਪਾਂ ਕਰਨਾ ਤੇ ਇੱਦਾਂ ਪੰਕਜ ਕਪੂਰ ਜੀ ਨੇ ਫਿਲਮ 'ਚ, ਬਾਕੀ ਆਪਣੇ ਸਵਾਲ ਨਹੀਂ ਸੀ ਕੋਈ।
ਜੀ।
ਮੈਂ ਕਿਹਾ ਵੀ ਡੈਫੀਨੇਟਲੀ ਆਪਾਂ ਡਨ ਕਰਦੇ ਹਾਂ।
ਇਹ ਸਰ ਮੈਂ ਸਵਾਲ ਤਾਂ ਲੈ ਕੇ ਆਇਆ ਕਿਉਂਕਿ ਜਿਸ ਦਿਨ ਸੈੱਟ 'ਤੇ ਆਏ ਸੀ ਤੁਸੀਂ ਤਾਂ ਹਜੇ ਪਹੁੰਚੇ ਸੀਗੇ, ਤੇ ਹੈਰੀ ਸਰ ਦਾ ਸਵਾਲ ਸੀਗਾ, ਨਵਦੀਪ ਆ ਗਿਆ?
ਹਾਂ,
ਹਾਂਜੀ, ਉਹਨਾਂ ਕਿਹਾ ਸ਼ੇਵ ਕਰਾ ਦੇ। ਅੱਜ ਤੁਹਾਡੇ ਦਾੜੀ ਹੈਗੀ ਹੈ, ਤੇ ਜਦੋਂ ਫਿਲਮ ਦੇ ਵਿੱਚ ਤੁਸੀਂ ਪਹੁੰਚੇ, ਮੈਂ ਵੀ ਜਦੋਂ ਬਾਈ ਨੇ ਕਿਹਾ ਨਾ, ਮੈਂ ਕੋਲੇ ਖੜਾ, ਮੈਂ ਮੇਕਿੰਗ ਕਰੀ ਜਾਂਦਾ ਸੀ, ਤੇ ਬਾਈ ਨੇ ਕਿਹਾ ਕਿ ਸ਼ੇਵ ਕਰਾ ਦੇ, ਤੇ ਜਦੋਂ ਦੋਵੇਂ ਤੁਹਾਨੂੰ ਦੁਬਾਰੇ ਮੇਕਅਪ ਕਰਕੇ ਦੇਖਿਆ ਤੁਸੀਂ ਸ਼ੇਵ ਕੀਤੀ ਹੋਈ, ਮੈਂ ਤਾਂ ਹੀ ਤੁਹਾਨੂੰ ਪੁੱਛਿਆ ਵੀ ਤੁਸੀਂ ਖੁਦ ਨੂੰ ਬਿਲਕੁਲ ਸਰੈਂਡਰ ਕਰ ਚੁੱਕੇ ਹੋ।
ਦੇਖਿਆ। ਦੇਖੋ, ਉਹ ਉਦੋਂ ਆਪਾਂ ਡਾਇਰੈਕਟਰ ਦੇ ਹੱਥ ਵੱਸ ਆ, ਸਾਡਾ ਕੰਮ ਹੈਗਾ ਅਦਾਕਾਰੀ ਕਰਨਾ, ਜਿਵੇਂ ਉਹ ਚਾਹੁੰਦੇ ਨੇ ਤਾਂ ਉਹਦੇ ਲਈ ਆਪਾਂ ਰੈਡੀ ਆਲਵੇਜ਼। ਪਹਿਲਾਂ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਵੀ ਆਪਣੀ ਦਾੜ੍ਹੀ ਰੱਖ ਲਓ, ਥੋੜ੍ਹੀ ਥੋੜ੍ਹੀ ਹੈਵੀ ਹੋਣੀ ਚਾਹੀਦੀ ਹੈ, ਤਾਂ ਮੈਂ ਉਹ ਰੱਖੀ ਰੱਖੀ 2 ਮਹੀਨੇ 3 ਮਹੀਨੇ ਆਪਾਂ, ਤੇ ਮੈਨੂੰ ਲੱਗਿਆ ਸੀ ਵੀ ਸ਼ਾਇਦ ਦਾੜ੍ਹੀ 'ਚ ਕੁਛ ਹੋਊਗਾ।
ਜੀ ਜੀ ਜੀ।
ਉੱਥੇ ਜਾ ਕੇ ਮੈਨੂੰ ਆਇਆ ਹੈਰੀ ਵੈਨਿਟੀ 'ਚ, ਕਹਿੰਦਾ, ਮੈਂ ਕਿਹਾ ਹੈਰੀ ਦਾੜ੍ਹੀ ਦੂੜੀ ਸੈੱਟ ਕਿਵੇਂ ਕਰਨੀ ਆ? ਹਾਂ ਬਸ ਸੈੱਟ, ਸ਼ੇਵ ਕਰ ਦੂੰ। ਮੈਂ ਕਿਹਾ, ਕਹਿੰਦਾ ਹਾਂ, ਮੈਂ ਕਿਹਾ ਡਨ, ਬਸ ਓਕੇ।
ਤੇ
ਸਡਨ ਡਿਸੀਜਨ ਹੁੰਦੇ ਨੇ।
ਸੋ ਤੁਸੀਂ ਆਡੀਅੰਸ ਨੂੰ ਇਨ ਦੀ ਐਂਡ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ ਫਿਲਮ ਕਿਉਂ ਦੇਖਣ?
ਮੈਂ ਤਾਂ ਇਹੀ ਕਹਿ ਰਿਹਾ ਜੀ, ਕਿਉਂ ਦੇਖਣ ਬਹੁਤ ਅੱਛਾ ਸਵਾਲ ਹੈ, ਕਿਉਂਕਿ ਦੇਖੋ ਹਰ ਬੰਦਾ ਕਹਿੰਦਾ ਕਿ ਵੀ ਸਾਡੀ ਫਿਲਮ ਬਹੁਤ ਵਧੀਆ ਬਣੀ ਹੋਈ ਹੈ, ਸਾਡੀ ਵੱਖਰੀ ਕਹਾਣੀ ਹੈ। ਤਾਂ ਇਹਦਾ ਟਾਈਟਲ ਆਪਦੇ ਆਪ 'ਚ ਵੱਖਰਾ ਹੈ ਤੇ ਜਿਹੜੀ ਇਸ ਫਿਲਮ ਦੀ ਕਾਸਟ ਹੈ ਸਾਰੀ, ਤਾਂ ਤੁਸੀਂ ਸਾਰੀ ਕਾਸਟ ਦੇਖੋਗੇ ਵੀ ਸਾਰੇ ਅਦਾਕਾਰ ਜਿੰਨੇ ਵੀ ਨੇ, ਸਾਰਿਆਂ ਦੀ ਬੈਕਗ੍ਰਾਉਂਡ ਤਕਰੀਬਨ ਤਕਰੀਬਨ ਉਹ ਹੈ ਜਿਹੜੇ ਆਲਰੇਡੀ ਇਸ ਫੀਲਡ ਨਾਲ ਐਕਚੁਅਲ 'ਚ ਸੰਬੰਧ ਰੱਖਦੇ ਨੇ।
ਜੀ।
ਹਰੀਸ਼ ਹੋ ਗਿਆ ਵੀਰ, ਧੀਰਜ ਹੋ ਗਿਆ, ਸੰਦੀਪ ਜੀ ਹੋ ਗਏ, ਅਰਵਿੰਦਰ ਹੋ ਗਈ, ਜਾਂ ਆਪਣਾ ਜਿੰਨੇ ਪੰਕਜ ਜੀ ਤਾਂ ਚਲੋ ਫਿਰ ਓਬਵੀਅਸ ਆ, ਲੈਜੈਂਡਰੀ ਸਾਡੇ ਸੀਨੀਅਰ ਨੇ ਸਾਰਿਆਂ ਦੀ, ਧੀਰ ਮੈਡਮ ਹੋ ਗਏ, ਪ੍ਰਕਾਸ਼ ਗਾਧੂ ਜੀ ਹੋ ਗਏ, ਸੀਮਾ ਮੈਡਮ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਮਤਲਬ ਟੋਟਲੀ ਫਿਲਮ ਦੇ ਵਿੱਚ ਸਾਰੇ ਉਹ ਅਦਾਕਾਰ ਨੇ ਜਿਨ੍ਹਾਂ ਨੂੰ ਲੰਬਾ ਸਮਾਂ ਹੋ ਗਿਆ ਫਿਲਮ ਇੰਡਸਟਰੀ 'ਚ ਕੰਮ ਕਰਦੇ ਨੇ।
ਜੀ। ਹਾਂਜੀ ਜੀ।
ਤਾਂ ਇਸ ਕਰਕੇ ਫਿਲਮ ਦੇਖ ਕੇ ਆਇਓ, ਕਿਉਂਕਿ ਇੱਕ ਐਸੀ ਕਹਾਣੀ ਹੈਗੀ ਜਿਹੜੀ ਪੰਜਾਬ ਦੀ ਉਸ ਜ਼ੋਨ ਦੇ ਵਿੱਚ, ਉਸ ਕੰਢੇ ਦੇ ਉੱਤੇ ਜਿੱਥੋਂ ਇੱਕ ਬਾਰਡਰ ਸ਼ੁਰੂ ਹੋ ਜਾਂਦਾ ਹੋਰ ਸਟੇਟ ਦਾ, ਜੰਮੂ ਦਾ ਤੇ ਪੰਜਾਬ ਤੇ ਜੰਮੂ ਦਾ ਬਾਰਡਰ ਹੀ ਆ ਉਹ, ਹਾਂ ਹਿਮਾਚਲ ਵੀ ਲੱਗਦਾ, ਤੇ ਉੱਥੋਂ ਦੇ ਪੰਜਾਬੀ ਨੇ ਜਿਹੜੇ ਸਾਡੇ, ਤਾਂ ਉਹ ਕਿੱਦਾਂ ਦਾ ਮਾਹੌਲ ਹੁੰਦਾ, ਕਿਵੇਂ ਉਹ ਰਹਿੰਦੇ ਨੇ, ਤਾਂ ਤੇ ਇਹ ਕਹਾਣੀ ਦੇ ਵਿੱਚ ਬੜਾ ਬਖੂਬੀ ਪੇਸ਼ ਕੀਤਾ ਹੋਇਆ ਹੈ।
ਜੀ। ਜੰਮੂ ਤੇ ਤੇ ਹਿਮਾਚਲ ਵੀ ਲੱਗਦਾ ਨਾਲ। ਜੀ।
ਤਾਂ ਇਸ ਕਰਕੇ ਫਿਲਮ ਜ਼ਰੂਰ ਦੇਖ ਕੇ ਆਇਓ।
ਜੀ, ਧੰਨਵਾਦ ਪ੍ਰੀਤ ਕਲਿਕਸ ਜੀ ਨਾਲ ਗੱਲ ਕਰਨ ਲਈ।
ਓ thank you Preet ji, thank you so much, ਬਹੁਤ ਵਧੀਆ ਲੱਗਿਆ ਭਰਾ ਗੱਲ ਕਰਕੇ, thank you.
Thank you. Thank you.